Savaiye Sri Mukhbak ਮਹਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਕਾਂਚੀ ਦੇਹ ਮੋਹ ਫੁਨ ਬਾਂਦੀ, ਸਠ ਕਠੋਰ ਕਚੀਲ ਕੁਗਿਆਨੀ। ਧਾਵਤ ਭਰਮਤ ਰੈਨ ਨੀ ਪਾਵਤ, ਪਾਰ ਬ੍ਰਹਮ ਕੀ ਗਤ ਨਹੀਂ ਜਾਣੀ। ਜੋਬਨ ਰੂਪ ਮਾਇਆ ਮਦ ਮਾਤਾ, ਵਿਚਰਤ ਬਿਕਲ ਬਡੋ ਅਭਿਮਾਨੀ। ਪਰ ਧਨ ਪਰ ਅਪਵਾਦ ਨਾਰ ਨਿੰਦਾ, ਜੈ ਮੀਠੀ ਜੇ ਮਾਹੇ ਹਤਾਨੀ। ਬਲ ਬੰਚ ਛਪ ਕਰਤ ਉਪਾਵਾ, ਪੇਖਤ ਸੁਨਤ ਪ੍ਰਭ ਅੰਤਰ ਜਾਮੀ। ਸੀਲ ਧਰਮ ਦਇਆ ਸੁਚ ਨਾਸਤ, ਆਇਓ ਸ਼ਰਨ ਜੀ ਕੇ ਦਾਨੀ। ਕਾਰਨ ਕਰਨ ਸਮਰੱਥ ਸ੍ਰੀ ਧਰ, ਰਾਖ ਲਿਓ ਨਾਨਕ ਕੇ ਸੁਆਮੀ। ਕੀਰਤ ਕਰਨ ਸਰਨ ਮਨ ਮੋਹਣ, ਜੋਹਨ ਪਾਪ ਬੁਦਾਰਨ ਕੋ। ਹਰ ਤਾਰਨ ਤਰਨ ਸਮਰੱਥ ਸਭੇ ਬਿਦ, ਕੁਲਹਾ ਸਮੂਹ ਉਦਾਰਨ ਸਿਉ। ਚਿਤ ਚੇਤ ਅਚੇਤ ਜਾਨ ਸਤ ਸੰਗਤ, ਭਰਮ ਅੰਧੇਰ ਮੋਇਓ ਕਤ ਤਿਉ। ਮੂਰਤ ਘਰੀ ਚਸਾ ਪਲ ਸਿਮਰਨ, ਰਾਮ ਨਾਮ ਰਸਨਾ ਸੰਗ ਲਉ। ਹੋਸਿਓ ਕਾਜ ਅਲਪ ਸੁਖ ਬੰਧਨ, ਕੋਟ ਜਨਮ ਕਹਾਂ ਦੁਖ ਭਿਓ। ਸਿੱਖਿਆ ਸੰਤ ਨਾਮ ਭਜ ਨਾਨਕ, ਰਾਮ ਸੰਗ ਆਤਮ ਸਿਉ ਰਿਓ। ਰੰਚਕ ਰੇਤ ਖੇਤ ਤਨ ਨਿਰਮਤ, ਦੁਰਲਭ ਦੇਹ ਸਵਾਰ ਧਰੀ। ਖਾਨ ਪਾਨ ਸੋਧੀ ਸੁਖ ਪੁੰਚਤ, ਸੰਕਟ ਕਾਟ ਵਿਪਤ ਹਰੀ। ਮਾਤ ਪਿਤਾ ਭਾਈ ਔਰ ਬੰਧਪ, ਬੂਝਨ ਕੀ ਸਭ ਸੂਝ ਪਰੀ। ਬਰਦਮਾਨ ਹੋਵਤ ਦਿਨ ਪ੍ਰਤ ਨਿਤ, ਆਵਤ ਨਿਕਟ ਬਿਖਮ ਯਰੀ। ਰੇ ਗੁਣਹੀਨ ਦੀਨ ਮਾਇਆ ਕ੍ਰਿਮ, ਸਿਮਰ ਸੁਆਮੀ ਏਕ ਕਰੀ। ਕਰ ਗੇ ਲਿਓ ਕਿਰਪਾਲ ਕਿਰਪਾ ਨਿਧ, ਨਾਨਕ ਕਾਟ ਪਰਮ ਪਰੀ।
ਰੇ ਮਨ ਮੂਸ ਬਿਲਾ ਮੇ ਗਰਬਤ, ਕਰਤਬ ਕਰਤ ਮਹਾ ਮੁਗਨਾ। ਸੰਪਤ ਦੋਲ ਝੋਲ ਸੰਗ ਝੂਲਤ, ਮਾਇਆ ਮਗਨ ਭ੍ਰਮਤ ਕੁਗਨਾ। ਸੁਤ ਬੰਤਾ ਸਾਜਨ ਸੁਖ ਬੰਬਤ, ਤਾਂ ਸਿਉ ਮੋਹ ਬੜਿਓ ਸੋ ਗਨਾ। ਹੋਇਓ ਬੀਜ ਹਮ ਮਮ ਅੰਕਰ, ਬੀਤਤ ਔਦ ਕਰਤ ਅਗਨਾ। ਮਿਰਤ ਮਜਾਰ ਪਸਾਰ ਮੁਖ ਨਿਰਖਤ, ਭੁੰਚਤ ਭੁਗਤ ਭੂਖ ਪੁਗਨਾ। ਸਿਮਰ ਗੋਪਾਲ ਦਿਆਲ ਸਤ ਸੰਗਤ, ਨਾਨਕ ਜਗ ਜਾਪਨਤ ਸੁਪਨਾ। ਦੇਹਨ ਗੇਹਨ ਨੀਤਾ ਮਾਇਆ ਮਤ ਕਹਾਂ ਲਉ ਗਾਇਓ। ਸਤਰਨ ਪਤਰਨ ਚੌਰ ਨਚਾਵਰ, ਬੈਤੀ ਜਾਤ ਹਿਰਦੇ ਨ ਵਿਚਾਰਿਓ। ਰਥਨ ਅਸਵਨ ਗਜ ਸਿੰਘਾਸਨ, ਛਿਨ ਮੇ ਤਿਆਗਤ ਨਾਗ ਸਧਾਰਿਓ। ਸੂਰਨ ਬੀਰਨ ਮੀਰਨ ਖਾਨਮ, ਸੰਗ ਨ ਕਉ ਦ੍ਰਿਸ਼ਟ ਨਿਹਾਰੋ। ਕੋਟਨ ਓਟਨ ਕੋਸ ਨ ਛੋਤਾ, ਕਰਤ ਬਿਕਾਰ ਦੋਹੂੰ ਕਰ ਚਾਰੋ। ਮਿੱਤਰ ਨ ਪੁੱਤਰ ਕਲਤਰ ਸਾਧ, ਸਾਜਨ ਸੰਗ ਉਲਟਤ ਜਾਤ ਬਿਰਖ ਕੀ ਇਸ਼ਾਰੋ। ਦੀਨ ਦਿਆਲ ਪੁਰਖ ਪ੍ਰਭ ਪੂਰਨ, ਛਿਨ ਛਿਨ ਸਿਮਰੋ ਅਗੰਮ ਅਪਾਰੋ। ਸ੍ਰੀ ਪਤਨਾਥ ਸ਼ਰਨ ਜਨ, ਸ੍ਰੀ ਪਤਨਾਥ ਸ਼ਰਨ ਨਾਨਕ ਜਨ, ਹੇ ਭਗਵੰਤ ਕਿਰਪਾ ਕਰ ਧਾਰੋ। ਪ੍ਰਾਨ ਮਾਨ ਦਾਨ ਮਗ ਜੋਹਨ, ਹੀਤ ਚੀਤ ਦੇ ਲੇਲੇ ਭਾਰੀ। ਸਾਜਨ ਸੈਨ ਮੀਤ ਸੁਤ ਪਾਈ, ਤਾਹੂੰ ਤੇ ਲੈ ਰਖੀ ਨਰਾਰੀ। ਧਾਵਨ ਪਾਵਨ ਕੂਰ ਕਮਾਵਨ, ਏ ਬਿਧ ਕਰਤ ਔਦ ਤਨ ਜਾਰੀ। ਕਰਮ ਧਰਮ ਸੰਜਮ ਸੁਚ ਨੇਮਾ, ਚੰਚਲ ਸੰਗ ਸਗਲ ਬਿਧਹਾਰੀ। ਪਸ਼ੂ ਪੰਖੀ ਬਿਰਖ ਅਸਥਾਵਰ, ਬਹੁ ਬਿਧ ਜੋਨ ਭਰਮਿਓ ਅਤ ਭਾਰੀ। ਖਿਨ ਪਲ ਚਸ਼ਾ ਨਾਮ ਨੀ ਸਿਮਰਿਓ, ਦੀਨਾ ਨਾਥ ਪ੍ਰਾਣ ਪਤ ਸਾਰੀ।
ਖਾਨ ਪਾਨ ਮੀਠ ਰਸ ਭੋਜਨ, ਅੰਤ ਕੀ ਬਾਰ ਹੋਤ ਕਤ ਖਾਰੀ। ਨਾਨਕ ਸੰਤ ਚਰਨ ਸੰਗ ਉਧਰੇ, ਹੋਰ ਮਾਇਆ ਮਗਨ ਚਲੇ ਸਭ ਡਾਰੀ। ਬ੍ਰਹਮਾਦਿਕ ਸ਼ਿਵ ਸੰਦ ਮੁਨੀਸਰ, ਰਸਕ ਰਸਕ ਠਾਕੁਰ ਗੁਣ ਗਾਵਤ। ਇੰਦਰ ਮਨਿੰਦਰ ਖੋਜਤੇ ਗੋਰਖ, ਧਰਨ ਗਗਨ ਆਵਨ ਆਵਤ ਫੁਨ ਧਾਵਤ। ਸਿੱਧ ਮਾਨੁਖ ਦੇਵ ਔਰ ਦਾਨਵ, ਇਕ ਤਿਲ ਤਾ ਕੋ ਮਰਮ ਨ ਪਾਵਤ। ਪ੍ਰਿਆ ਪ੍ਰਭ ਪ੍ਰੀਤ ਪ੍ਰੇਮ ਰਸ ਭਗਤੀ, ਹਰ ਜਨ ਤਾ ਕੇ ਦਰਸ ਸਮਾਵਤ। ਤਿਸੇ ਤਿਆਗ ਆਨ ਕੋ ਜਾਚੋ, ਮੁਖ ਦੰਤ ਰਸਨ ਸਗਲ ਕਸ ਜਾਵਤ। ਰੇ ਮਨ ਮੂੜ ਸਿਮਰ ਸੁਖ ਦਾਤਾ, ਨਾਨਕ ਦਾਸ ਤੁਝੇ ਸਮਝਾਵਤ। ਮਾਇਆ ਰੰਗ ਬੇਰੰਗ ਕਰਤ, ਭ੍ਰਮ ਮੋਹ ਕੇ ਕੂਪ ਗੁਬਾਰ ਪਰਿਓ ਹੈ। ਏਤਾ ਗਭ ਆਕਾਸ ਨ ਮਾਵਤ, ਬਿਸ਼ਟਾ ਅਸਤ ਕ੍ਰਿਮ ਉਦਰ ਭਰਿਓ ਹੈ। ਦੈ ਦਸ ਧਾਏ ਮਹਾ ਵਿਖਿਆ ਕੋ, ਪਰ ਤਨ ਸੀਨ ਅਗਿਆਨ ਹਰਿਓ ਹੈ। ਜੋਬਨ ਬੀਤ ਜਰਾ ਰੋਗ ਗਰਸਿਓ, ਜਮ ਦੂਤਨ ਡੰਗ ਮਿਰਤ ਮਰਿਓ ਹੈ। ਅਨਕ ਜੋਨ ਸੰਕਟ ਨਰਕ ਭੁੰਚਤ, ਸਾਸਨ ਦੂਖ ਗਰਤ ਗਰਿਓ ਹੈ। ਪ੍ਰੇਮ ਭਗਤ ਉਧਰਿਓ ਸੇ ਨਾਨਕ, ਕਰ ਕਿਰਪਾ ਸੰਤ ਆਪ ਕਰਿਓ ਹੈ। ਗੁਣ ਸਮੂਹ ਫਲ ਸਗਲ ਮਨੋਰਥ, ਪੂਰਨ ਹੋਈ ਆਸ ਹਮਾਰੀ। ਔਖਦ ਮੰਤਰ ਤੰਤਰ ਪਰ ਦੁਖ ਹਰ, ਸਰਬ ਰੋਗ ਖੰਡਨ ਗੁਣਕਾਰੀ। ਕਾਮ ਕ੍ਰੋਧ ਮਦ ਮਤਸਰ ਤ੍ਰਿਸ਼ਨਾ, ਬਿਨਸ ਜਾਏ ਹਰ ਨਾਮ ਉਚਾਰੀ। ਇਸ਼ਨਾਨ ਦਾਨ ਤਾਪਨ ਸੁਚ ਕਿਰਿਆ, ਚਰਨ ਕਮਲ ਹਿਰਦੇ ਪ੍ਰਭ ਤਾਰੀ। ਸਾਜਨ ਮੀਤ ਸਖਾ ਹਰ ਬੰਧੁ, ਜੀ ਧਾਨ ਪ੍ਰਭ ਪ੍ਰਾਨ ਅਧਾਰੀ। ਓਟ ਗਈ ਸੁਆਮੀ ਸਮਰੱਥੇ, ਨਾਨਕ ਦਾਸ ਸਦਾ ਬਲਿਹਾਰੀ।
ਆਵਦ ਕਟਿਓ ਨਾ ਜਾਤ। ਪ੍ਰੇਮ ਰਸ ਚਰਨ ਕਮਲ ਸੰਗ, ਦਾਵਨ ਬੰਦਿਓ ਨਾ ਜਾਤ। ਬਿਦੇ ਮਨ ਦਰਸ ਮਗ, ਪਾਵਕ ਜਰਿਓ ਨਾ ਜਾਤ। ਰਹਿਓ ਜਨ ਧੂਰ ਲਗ, ਨੀਰ ਨ ਸਾਕਸ ਬੋਰ ਚੱਲਿਓ ਹਰ ਪੰਥ ਪਗ। ਨਾਨਕ ਰੋਗ ਦੋਖ ਅਗਮੋ, ਸਿਧੇ ਹਰ ਨਾਮ ਖਗ। ਉਦਮ ਕਰ ਲਾਗੇ ਬੋ ਭਾਤੀ, ਵਿਚਰੇ ਅਨਕ ਸ਼ਾਸਤਰ ਬੋ ਖਟੁਆ। ਭਸਮ ਲਗਾਏ ਤੀਰਥ ਬਰੋ ਭਰਮਤੇ, ਭਸਮ ਲਗਾਏ ਤੀਰਥ ਬਹੁ ਭ੍ਰਮਤੇ, ਸੂਖਮ ਦੇਹ ਬੰਦੇ ਬੋ ਜਟੁਆ। ਬਿਨ ਹਰ ਭਜਨ ਸਗਲ ਦੁਖ ਪਾਵਤ, ਜਿਉ ਪ੍ਰੇਮ ਬੜਾਏ ਸੂਤ ਕੇ ਹਟੁਆ। ਪੂਜਾ ਚਕਰ ਕਰਤ ਸੋ ਪਾਕਾ, ਅਨਕ ਭਾਂਤ ਥਾਟੇ ਕਰ ਬਟੁਆ। waheguru. ਉਦਮ ਕਰ ਲਾਗੇ ਬੋ ਭਾਤੀ, ਵਿਚਰੇ ਅਨਕ ਸ਼ਾਸਤਰ ਬੋ ਖਟੁਆ। ਭਸਮ ਲਗਾਏ ਤੀਰਥ ਬੋ ਭ੍ਰਮਤੇ, ਸੂਖਮ ਦੇ ਬੰਦੇ ਬੋ ਜਟੁਆ। ਬਿਨ ਹਰ ਭਜਨ ਸਗਲ ਦੁਖ ਪਾਵਤ, ਜਿਉ ਪ੍ਰੇਮ ਵਡਾਏ ਸੂਤ ਕੇ ਹਟੁਆ। ਪੂਜਾ ਚੱਕਰ ਕਰਤ ਸੋਮ ਪਾਕਾ, ਅਨਕ ਪਾਤ ਥਾਟੇ ਕਰ ਬਟੁਆ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।